ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਜੀ ਆਪਣੀ ਨਵੀਂ ਵੀਡੀਓ ਦੇ ਵਿੱਚ। ਹੋਰ ਸੁਣਾਓ ਸੱਜਣੋ, ਠੀਕ ਠਾਕ ਸਾਰੇ, ਚੜ੍ਹਦੀ ਕਲਾ 'ਚ? ਲਓ ਬਾਈ ਜੀ, ਅੱਜ ਹੋ ਗਈ ਆ ਤਰੀਕ ਆਪਣੀ ਦੋ ਦੋ ਤਰੀਕ ਹੋ ਗਈ ਆ ਤੇ ਆਪਣਾ ਕੱਲ੍ਹ ਸਿਆਣੀ ਰਿਪੇਅਰ ਦਾ ਕੰਮ ਬਿਲਕੁਲ ਫਾਈਨਲ ਹੋ ਗਿਆ। ਬੰਦਿਆਂ ਨੇ ਸਮਾਨ ਸਮੂਨ ਦੇਖੋ ਸਾਰਾ ਐਂ ਟਕਾਤਾ, ਥ੍ਰੈਸ਼ਰ ਇੱਕ ਸਾਈਡ ਤੇ ਬਾਸਕਟਾਂ ਹੋ ਗਈਆਂ ਤੇ ਹਿੱਸੇ ਵੀ ਆਪਾਂ ਜਿਹੜੇ ਫੋਰ ਬਾਈ ਫੋਰ ਹਿੱਸੇ ਸੀਗੇ ਲਾਹਤੇ ਆ। ਇਹਨਾਂ ਕਟਾਈ ਨੂੰ ਬਹੁਤ ਦਿੱਕਤ ਆਉਂਦੀ, ਚਲੋ ਮੱਕੀ ਦੇ ਤੇ ਮਜਬੂਰੀ ਹੋ ਜਾਂਦੀ ਆਪਣੀ ਵੀ ਖੇਤ ਗਿੱਲੇ ਹੁੰਦੇ, ਇੱਕ ਵੱਟਾਂ ਵੁੱਟਾਂ ਹੁੰਦੀਆਂ ਵੀ ਸੈੱਟ ਰਹਿੰਦਾ ਜੁਗਾੜ ਉਹਦੇ ਨਾਲ। ਤੇ ਆਪਾਂ ਕੱਲ੍ਹ ਦੋਨਾਂ ਮਸ਼ੀਨਾਂ ਦੇ ਹਿੱਸੇ ਲਾਤੇ ਆ ਤੇ ਸੈਂਪਲ ਹਿੱਸੇ ਪਾਤੇ ਆ। ਬਾਕੀ ਹਲਦੀ ਦਾ ਐਤਕੀਂ ਪੂਰਾ ਜ਼ੋਰ ਆ। ਦੇਖੋ ਆ ਵੇਖੋ ਮਸ਼ੀਨ ਦੇ ਮੂਹਰੇ ਹਲਦੀ ਕਾਫੀ ਚੜ੍ਹੀ ਹੋਈ ਆ। ਤੇ ਮਸ਼ੀਨਾਂ ਆਪਣੀਆਂ ਜਾਣੀ ਤੇਈ ਮਾਡਲ ਤੇ ਬਾਈ ਮਾਡਲ ਦੋਨੇ ਚਾਲੂ ਹੋਈਆਂ ਹੋਈਆਂ, ਤੀਹ ਪੈਂਤੀ ਕਿੱਲੇ ਵੱਢ ਗਈਆਂ ਵਾ। ਤੇ ਆਹ ਆਪਾਂ ਵੀਹ ਮਾਡਲ ਚਾਲੂ ਕਰਨੀ ਆ, ਇਹਦਾ ਕੰਮ ਹੁਣ ਜਾਣੀ ਲੇਟ ਥੋੜ੍ਹਾ ਨਿਬੜਿਆ, ਇਹਨੂੰ ਵੀ ਕਰਦੇ ਚਾਲੂ ਅੱਜ। ਹੁਣ ਫੇਰ ਆ ਦੋਨੇ ਮਸ਼ੀਨਾਂ ਆਪਣੀਆਂ ਜਾਣਗੀਆਂ। ਆਪਾਂ ਰਸਤਾ ਰੁਸਤਾ ਦੇਖ ਕੇ ਆਉਣੇ ਆ ਤੇ ਜਗ੍ਹਾ ਦੇਖ ਕੇ। ਬਾਕੀ ਸਮਾਨ ਐਨ ਪੂਰਾ ਸੈੱਟ ਪਿਆ ਆ, ਖੜਾ ਨੁਕਰਾ ਲਿਖਿਆ ਵੀ ਮੂਹਰੇ ਨੁਕਰਾ ਹੀ ਆ ਤੇ ਹੈ ਵੀ ਨੁਕਰਾ ਹੀ ਆ ਬਾਈ। ਇਹ ਚੀਜ਼ਾਂ ਦਾ ਐਂਡ ਆ, ਬ੍ਰਾਂਡ ਜਿਹਨਾਂ ਨੂੰ ਕਹਿੰਦੇ ਆਪਾਂ। ਟਰੈਕਟਰ ਚਲੋ ਬਾਕੀ ਸਾਰੇ ਘੈਂਟ ਆ, ਪਰ ਆਪੋ ਆਪਣੀ ਜਗ੍ਹਾ ਸਾਰੇ ਵਧੀਆ ਹੀ ਆ ਵਰਤਣ ਦਾ। ਚਲੋ ਬਾਕੀ ਆਪਣਾ ਮਿੱਤਰ ਆਉਂਦਾ ਹੁਣ ਪਲਾਉ ਲੈ ਕੇ, ਪਲਾਉ ਲੈ ਕੇ ਦਿੱਤੇ ਸੀ ਆਪਾਂ ਸੈਂਪਲ ਉਹਨੂੰ, ਤੇ ਇੱਕ ਪੱਤੀ ਰੱਖ ਕੇ ਟਾਂਕਾ ਟੋਂਕਾ ਲਾ ਕੇ ਦਿੰਦੇ ਆ ਤੇ ਕਰਦੇ ਆ ਚਾਲੂ ਪਲਾਉ। ਕਣਕ ਵਾਸਤੇ ਵਾਹਣ ਤਿਆਰ ਕਰਨਾ ਉਹਨੇ ਆਲੂਆਂ ਵਾਲੇ ਤਾਂ ਆਪਾਂ ਯਾਨੀ ਦਸ ਕੁ ਤਰੀਕ ਨੂੰ ਝੋਨਾ ਆਪਣਾ ਆਪਦਾ ਵੱਢਾਂਗੇ। ਹਾਲੇ ਆਪਣਾ ਝੋਨਾ ਜਿਹੜਾ ਲੈਂਦਾ ਅੱਠ ਦਸ ਸੱਤ ਅੱਠ ਦਿਨ, ਪੀ ਆਰ ਐਕਸ ਜਿਹੜਾ ਦਸ ਆ ਉਹ ਲਾਇਆ ਹੋਇਆ ਆਪਣਾ ਝੋਨਾ, ਦਸ ਕੁ ਤਰੀਕ ਤੱਕ ਵੱਢ ਲਾਂਗੇ ਤੇ ਫਿਰ ਆਪਾਂ ਆਲੂਆਂ ਦਾ ਕੰਮ ਕਰਦੇ ਹਾਂ ਸ਼ੁਰੂ, ਨਾਲੇ ਕਰਦੇ ਹਾਂ ਵਢਾਈ ਦਾ ਕੰਮ ਸ਼ੁਰੂ। ਚਲੋ ਵੀਡੀਓ ਨਾਲ ਬਣੇ ਰਹੋ ਤੇ ਐਂਡ ਤੱਕ ਜ਼ਰੂਰ ਦੇਖਿਓ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ।
ਉਹ ਗੁੜਕਾ ਦੇ ਥੱਲੇ ਓ ਗੁੜਕਾ ਕੱਢੋ।
ਹੋਰ ਹਿੱਸੇ ਲੱਗ ਰਹੇ ਆ ਸਾਈਡ ਤੇ।
ਫੋਰ ਬਾਈ ਫੋਰ ਹਿੱਸਾ।
ਹਿੱਸਾ ਹੋ ਗਿਆ ਤਿਆਰ, ਦੂਜੇ ਹਿੱਸੇ ਹਿੱਸੇ ਲਾ।
ਦਬੋਕ ਵੀ ਚੱਕ ਲਿਆ ਕਿੱਥੇ ਆ?
ਉਲਟ ਬਣੇ ਹੋ।
ਘੁਮਾ ਦੇਣਾ ਆਪਾਂ ਉੱਤੇ ਲੱਗ ਜਾ ਕੇ।
ਕੱਢ ਦੇ ਤੂੰ ਅੱਖਾਂ ਕੱਢ ਲੈ ਇਹਨੂੰ।
ਲਓ ਵੀ ਲਾਤਾ ਟਾਂਕਾ ਤੇ ਕਰਦੇ ਆ ਚੈੱਕ ਹੁਣ ਵੀ ਕੀ ਰਿਸਪੌਂਸ ਆਉਂਦਾ ਇਹਦਾ ਸਿੰਗਲ ਦਾ। ਜਿਹੜੇ ਹਾਈ ਘੁੰਮਣ ਵਾਲੇ ਆਉਂਦੇ ਆ ਉਹ ਤਾਂ ਬਹੁਤ ਘੈਂਟ ਚੱਲਦੇ ਆ, ਤੇ ਇਹ ਵੇਖਦੇ ਆ ਕਿੱਦਾਂ ਚੱਲਦੇ ਆ। ਚੱਲਿਆ ਲੈ ਕੇ ਮੁੰਡਾ। ਲਓ ਜੀ ਚਲਾਤਾ ਕੰਮ, ਟਾਇਰ ਲਾਉਣਾ ਪਿਆ ਥੱਲੇ। ਪਹਿਲਾਂ ਮੁੰਡਾ ਕਹਿੰਦਾ ਲੱਗਦਾ ਨਹੀਂ, ਮੈਂ ਕਿਹਾ ਲੱਗੂ ਪੂਰਾ, ਲੱਗੂ ਕਿਉਂ ਨਾ, ਐਨ ਖੂਹ ਪਾਤਾ ਪੂਰਾ। ਲਓ ਵੀ ਮਿੱਤਰੋ ਤਿਆਰ ਐਨ ਪੂਰਾ ਨਜ਼ਾਰਾ। ਪਰ ਜੇ ਰੂਟਾਵੇਟਰ ਵੱਜਦਾ ਹੋਰ ਮਜ਼ਾ ਆਉਣਾ, ਪਰ ਮੁੰਡੇ ਨੇ ਲਾਉਣੀ ਆ ਕਣਕ। ਜਿੱਥੇ ਆਲੂ ਲਾਉਂਦੇ ਆ ਉੱਥੇ ਰੂਟਾਵੇਟਰ ਜ਼ਰੂਰੀ ਆ। ਫੇਰ ਵੀ ਮੁੱਲ ਮੁੜ ਗਿਆ। ਚਲੋ ਚਾਰ ਪਲੋ ਸੀਗੇ ਇਹ, ਸਾਲ ਕੁ ਚੱਲੇ ਸੀ ਤੇ ਚਾਲੀ ਹਜ਼ਾਰ ਦੇ ਲਏ ਆ। ਵਧੀਆ ਲੱਗ ਗਿਆ ਜੀ। ਉਹ ਸਾਹਮਣੇ ਆਪਣੀ ਆ ਗਈ ਸ਼ੈੱਡ, ਕਰੋ ਚੈੱਕ ਜ਼ੂਮ।
ਉੱਤੇ ਤੇ ਨੀ ਚੜਾਉਂਦਾ ਭੈਣ ਦੇ ਯਾਰ, ਲੱਛਣ ਮਾੜੇ ਆ ਹੈ। ਉਹ ਜਾ ਭੈਣ ਦੇ ਯਾਰ, ਹੁਣ ਚੇਤਾ ਕਰਾਇਆ। ਅੱਛਾ ਅੱਛਾ।